ਵੀਡੀਓ ਦੇ ਵਿੱਚ ਪਤਾ ਨਹੀਂ ਇਹ ਗੱਲ ਮੇਰੀ ਜਚੂ ਵੀ ਕਿ ਨਾ ਜਚੂ। ਕਿਸੇ ਟਾਈਮ ਦੇ ਵਿੱਚ ਤਾਂ ਜਿਹੜਾ ਕੋਈ ਥਾਂ ਵੇਖਣ ਜਾਂਦਾ ਜਾਂ ਮੁੰਡਾ ਵੇਖਣ ਜਾਂਦਾ, ਉਦੋਂ ਘਰ ਦੇ ਆ ਕੇ ਪੁੱਛਦੇ ਹੁੰਦੇ ਉਹਨਾਂ ਕੋਲੇ tractor ਕਿਹੜਾ ਹੈ।
ਅੱਛਾ ਜੀ।
ਸਾਡੇ ਵੇਲੇ।
ਹਾਂਜੀ।
ਉਹ ਫਿਰ ਕਹਿ ਦਿੰਦੇ ਸੀਗੇ ਵੀ tractor ਉਹਨਾਂ ਕੋਲ Ford ਆ, ਤੇ ਅਗਲਾ ਕਹਿੰਦਾ ਜੇ Ford ਦਾ ਰਿਸ਼ਤਾ ਕਰ ਦਿਓ।
ਅੱਛਾ ਜੀ।
ਹਾਂ, ਇਹ ਵੀ ਗੱਲ ਹੁੰਦੀ ਰਹੀ ਹੈ।
ਠੀਕ ਹੈ।
ਕਿਉਂ Ford ਉਦੋਂ ਚੰਗੀ ਪੈਲੀ ਵਾਲਾ ਲੈਂਦਾ ਸੀ।
ਠੀਕ ਹੈ ਜੀ।
ਤੇ ਹੁਣ ਤਾਂ ਤੁਰੇ ਜਾਂਦੇ ਨੂੰ tractor ਮਿਲ ਜਾਂਦਾ, ਤੇ ਹੁਣ ਤਾਂ ਉਹ ਗੱਲਾਂ ਨਹੀਂ ਰਹਿ ਗਈਆਂ।
ਰਹਿ ਨਹੀਂ ਗਈਆਂ, ਸਹੀ ਗੱਲ ਹੈ, ਸਹੀ
ਤੇ 10 ਕਿੱਲਿਆਂ ਦੇ ਤਾਂ ਉਹਨਾਂ ਟਾਈਮਾਂ 'ਚ ਨੰਬਰ ਲੈਂਦੇ ਸੀਗੇ।
ਹਾਂਜੀ।
ਤੇ ਚੌਥਾ ਹਿੱਸਾ ਧਰਾਉਂਦੇ ਸੀ।
ਅੱਛਾ ਜੀ।
ਹਾਂ, ਫੇਰ tractor ਮਿਲਦਾ ਸੀ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਹੁਣ ਤਾਂ ਏਜੰਸੀਆਂ ਵਾਲੇ ਕਹਿੰਦੇ ਆ ਤੁਸੀਂ tractor ਲੈ ਜਾਓ, ਘਰੇ ਹੀ ਛੱਡ ਜਾਂਦੇ ਆ। ਉਹ ਜਿਹੜੀ ਟੌਪ ਗਰਾਰੀ ਆ, ਉਹ 17 ਦੰਦੇ ਤੋਂ, 19 ਤੋਂ 17 ਕੀਤੀ ਹੈ।
ਹਾਂਜੀ, ਅੱਛਾ ਜੀ।
ਤੇ ਜਿਹੜੀ ਦੁੱਪੜ ਗਰਾਰੀ ਆ, ਹਾਂਜੀ, ਉਹਦਾ ਦੰਦਾ ਵਧਾਇਆ।
ਠੀਕ ਹੈ।
ਇਹ ਹੁਣ ਭੱਜਦਾ ਘੱਟ ਆ, ਤੇ ਅੱਗੇ ਟਾਪ ਲੋ 'ਚ ਵਗਦਾ ਸੀ। ਹਾਂ। ਹੁਣ ਇਹ ਪਹਿਲੇ ਹਾਈ 'ਚ ਵਗਦਾ।
ਪਹਿਲੇ ਹਾਈ 'ਚ?
ਹਾਂ, ਪਹਿਲੇ ਹਾਈ 'ਚ।
ਠੀਕ ਹੈ ਜੀ।
ਪਹਿਲੇ ਹਾਈ ਦੇ ਵਿੱਚ ਹੀ ਇਹ ਸੁਪਰ ਸੀਡਰ ਖਿੱਚਦਾ।
ਪਹਿਲੇ ਲੋ 'ਚ?
ਹਾਂ, ਪਹਿਲੇ ਲੋ 'ਚ।
ਲੋ 'ਚ।
ਲੋ 'ਚ ਖਿੱਚਦਾ ਇਹ।
ਅੱਛਾ ਜੀ।
ਤੇ ਅੰਦਰ ਤੋਤੇ ਹਲ ਪਏ ਆ, ਉਹ ਜਿੰਨੇ ਮਰਜ਼ੀ ਲਾ ਲਓ, ਕੋਈ ਇਹ ਹੁਣ ਨਾ ਜੇ ਅਸੀਂ ਰਾਹ ਦੇ ਵਿੱਚ Ford ਵਾਂਗੂ ਨਹੀਂ ਭੱਜਦਾ ਸੜਕ ਤੇ।
ਸੁਪਰ ਸੀਡਰ ਤੇ ਵਧੀਆ। ਹਾਂਜੀ।
ਇਹਦੀ ਸਪੀਡ ਹੀ ਲੋ ਹੋ ਗਈ ਆ, ਤੇ ਹੁਣ ਤਾਂ ਇਹਦੇ ਗੇਅਰ ਇਹੋ ਜਿਹੇ ਰਹੇ, ਜਿੰਨਾ ਮਰਜ਼ੀ ਕੰਮ ਲਈ ਜਾ, ਜਿੰਨੇ ਮਰਜ਼ੀ ਹਲ ਲਾਈ ਜਾ, ਆਪਾਂ ਕੰਮ ਤਾਂ ਵਾਹੀ ਦਾ ਹੀ ਲੈਣਾ ਨਾ।
ਇਹ ਦੂਜੇ ਗੇਅਰ 'ਚ ਵੀ ਹਲਾਂ ਤੇ ਚੱਲਦਾ?
ਦੂਜੇ ਗੇਅਰ ਦੇ ਵਿੱਚ 18 ਤਵੀਆਂ ਦੇ, ਜਦੋਂ ਆਪਾਂ ਕਣਕ ਦੀ ਰੱਪੜ ਪੈਲੀ ਵਾਹੁੰਦੇ, ਭਾਵੇਂ 18 ਤਵੀਆਂ ਤੇ ਇਹਨੂੰ ਦੂਜੇ ਗੇਅਰ 'ਚ ਵਾਹੀ ਜਾ।
ਅੱਛਾ ਜੀ।
ਹਾਂ।
ਉਹ ਪਹਿਲੇ ਕਿ ਜਿੰਨੀ ਸਪੀਡ ਪਹਿਲੇ ਤੋਂ ਥੋੜ੍ਹੀ ਜਿਹੀ ਵੱਧ ਹੋਊਗੀ।
ਹਾਂ, ਪਹਿਲੇ ਤੋਂ ਥੋੜ੍ਹੀ ਜਿਹੀ ਵੱਧ।
ਇਹ ਜਦੋਂ tractor ਲਿਆ ਉਦੋਂ ਲੱਖ ਰੁਪਈਏ ਦਾ, ਉਦੋਂ ਪੈਲੀ ਦਾ ਰੇਟ ਕੀ ਸੀਗਾ ਜੀ?
ਉਦੋਂ ਪੈਲੀ ਦਾ ਰੇਟ 40,000 ਰੁਪਈਆ।
ਅੱਛਾ, ਵੀ ਯਾਨੀ ਕਿ 2.5 ਕਿੱਲਿਆਂ ਦੇ ਮੁੱਲ 'ਚ ਆਇਆ ਸੀ ਇਹ tractor?
2.5 ਕਿੱਲਿਆਂ ਦੇ ਮੁੱਲ।
ਠੀਕ ਹੈ।
ਤੇ ਜਦੋਂ ਉਹ ਲਿਆ ਚਿੱਟਾ, ਉਦੋਂ 10,000 ਰੁਪਈਆ ਮੁੱਲ ਸੀ ਕਿੱਲੇ ਦਾ।
ਅੱਛਾ ਜੀ, ਤੇ ਉਦੋਂ 4 ਕਿੱਲਿਆਂ ਦੇ ਮੁੱਲ 'ਚ?
ਹਾਂ, ਉਹ 4 ਕਿੱਲਿਆਂ ਦੇ ਮੁੱਲ 'ਚ ਆਇਆ ਸੀ। ਉਹ ਜੋ tractor ਲਿਆ ਸੀ, ਇੱਥੇ ਪੈਲੀ ਲਈ ਸੀ 9000 ਤੇ 300-300 ਨੂੰ ਕਿੱਲਾ ਲਿਆ ਸੀ।
ਅੱਛਾ ਜੀ।
ਜਦੋਂ ਉਹ ਚਿੱਟਾ tractor ਲਿਆ ਸੀ।
ਠੀਕ ਹੈ।
ਤੇ ਉਹ 41,500 ਦਾ ਲਿਆ ਸੀ, ਤੇ ਪੈਲੀ ਅਸੀਂ, ਤੁਸੀਂ ਹਿਸਾਬ ਲਾ ਲਓ ਵੀ 4 ਕਿੱਲੇ ਪੈਲੀ ਦੇ ਮੁੱਲ 'ਚ ਉਹ ਆਇਆ।
ਕੀ ਹਾਲ ਨੇ ਵੀ ਸੱਜਣੋ, ਅੱਜ ਆਪਾਂ ਆਏ ਆ ਪਿੰਡ ਸਲੀਨਾ ਸਰਦਾਰ ਸ਼ਮਸ਼ੇਰ ਸਿੰਘ ਹੁਣਾਂ ਕੋਲੇ। ਆਹ ਜਿਹੜਾ Ford tractor ਦੇਖ ਰਹੇ ਹੋ, ਇਹ ਨਵਾਂ ਕਢਾਇਆ ਸੀ ਬਿਲਕੁਲ, ਸਭ ਤੋਂ ਪਹਿਲਾਂ ਤਾਂ ਵੱਡੀ ਗੱਲ। ਤੇ ਉਸ ਤੋਂ ਬਾਅਦ ਅੱਜ ਵੀ ਇਹ ਨਵੇਂ ਟਰੈਕਟਰਾਂ ਦਾ ਮੁਕਾਬਲਾ ਕਰਦਾ ਵਾ। ਕਿਉਂ ਕਰਦਾ? 83 ਮਾਡਲ ਆ, ਅੰਕਲ ਜੀ ਦੱਸਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ 83 ਮਾਡਲ ਅੰਕਲ ਜੀ, ਫਿਰ ਤੁਸੀਂ ਨਵਾਂ ਕਢਾਇਆ ਸੀ ਆਪ?
ਨਵਾਂ, ਨਵਾਂ।
ਆਪਦੇ ਹੱਥੀਂ ਚਲਾਇਆ?
ਹਾਂ, ਮੇਰੇ ਡੈਡੀ ਨੇ ਲਿਆ ਸੀ।
ਅੱਛਾ ਜੀ।
ਹੱਥੀਂ ਚਲਾਇਆ ਸੀ ਦੋ ਭਰਾਵਾਂ ਨੇ, ਇੱਕ ਉਹ ਕੈਨੇਡਾ ਉਹ, ਹਾਂਜੀ, ਤੇ ਇੱਕ ਅਸੀਂ ਦੋਵੇਂ ਹੀ ਚਲਾਉਂਦੇ।
ਠੀਕ ਆ।
ਹਾਂ।
ਤੇ ਅੱਜ ਆਪਾਂ tractor ਦੀ ਵੀਡੀਓ ਤਾਂ ਕਰਨ ਲੱਗੇ, ਆਪਣੇ ਮੁੰਡੇ ਨੇ ਚਲੋ ਦੱਸਿਆ ਸੀਗਾ ਵੀ ਇਹ tractor ਦੇ ਵਿੱਚ ਗੁਣ ਬਹੁਤ ਪਾਤੇ ਤੁਸੀਂ। ਇਹ tractor ਫਿਰ ਦੁਬਾਰਾ ਪੂਰਾ ਹੁਣ ਤਿਆਰ ਕੀਤਾ ਹੈ?
ਹਾਂ, ਪੂਰਾ ਅਸੀਂ ਜਮਾਂ ਇਹਦੇ ਚੋਂ ਵੇਲਾਂ ਇੰਜਣ ਲਾਹ ਕੇ, ਗੇਅਰ ਵੀ ਇਹਦਾ ਕੱਢ ਕੇ ਪਿਛਲਾ ਪਾਸਾ, ਕਰਾਊਨ ਪੀਨਰ ਸਾਰਾ ਇਹਦਾ ਨਵਾਂ ਪਾ ਕੇ ਡਬਲ ਗੇਅਰ ਕਰਾਇਆ।
ਹਾਂਜੀ। ਅੱਛਾ ਜੀ।
ਤੇ ਐਕਸਲਾਂ ਦੇ ਬੈਰਿੰਗ ਮਗਰਲੀ ਲੈਫਟ ਦੀ 65 ਵਾਲੀ ਆ।
ਠੀਕ ਹੈ।
ਤੇ ਡਿਸਟ੍ਰੀਬਿਊਟਰ ਲਵਾਇਆ ਇਹਨੂੰ।
ਹਾਂ।
ਤੇ ਐਂ ਬਸ।
ਇੱਕ ਪਾਸੋਂ ਜੇ ਚੱਲੀਏ, ਸਭ ਤੋਂ ਪਹਿਲਾਂ ਜਿਹੜਾ ਰੇਡੀਏਟਰ ਆ Ford ਦੇ, ਇੰਨਾ ਮਹਿੰਗਾ ਕੋਈ ਰੇਡੀਏਟਰ ਕੋਈ ਬੰਦਾ ਸ਼ੌਂਕੀਆ ਕੋਈ ਲਵਾਉਂਦਾ ਵਾ, ਹਨਾ?
ਹਾਂਜੀ।
ਪੂਰਾ ਈ ਟੌਪ ਦਾ ਰੀਜਨਲ ਲਾਇਆ ਇਹ, ਹਨਾ?
ਹਾਂ, ਈ ਟੌਪ ਦਾ ਲਾਇਆ ਰੀਜਨਲ ਰੇਡੀਏਟਰ।
ਤੇ ਇਹ ਤਕਰੀਬਨ ਮੇਰੇ ਹਿਸਾਬ ਨਾਲ 16-17 ਹਜ਼ਾਰ ਰੁਪਏ ਦਾ ਹੋਊ।
17,000 ਰੁਪਈਏ ਦਾ ਲੱਗਾ ਇਹ।
ਅੱਛਾ ਜੀ।
ਪਟਿਆਲੇ ਡਿਪੂ ਚੋਂ ਉੱਥੋਂ ਮੰਗਾਇਆ, Ford ਵਾਲਿਆਂ, ਨਿਊ ਹਾਲੈਂਡ ਵਾਲਿਆਂ ਦੇ ਉੱਥੋਂ।
ਅੱਛਾ ਜੀ।
ਆਪਣੇ ਜਿਹੜੇ ਉੱਥੇ Ford ਦੀ ਏਜੰਸੀ ਆ ਨਾ, ਹਾਂ, ਉਹਦੇ ਚੋਂ ਲਿਆਂਦਾ ਇਹ, ਮੰਗਵਾਇਆ।
ਠੀਕ ਆ। ਇਹ ਫਿਰ ਕਪੂਰਥਲਿਓਂ, ਅੱਛਾ ਜੀ।
ਆਪਣੇ ਕਪੂਰਥਲਿਓਂ। ਕਪੂਰਥਲਿਓਂ, ਹਾਂ, ਪਟਿਆਲਾ ਨਿਕਲ ਗਿਆ ਮੂੰਹ ਕਪੂਰਥਲੇ।
ਠੀਕ। ਤੇ ਸਰਦਾਰ ਸਾਹਿਬ, ਫਿਰ ਇਹ ਮਹਿੰਗਾ ਕਿਉਂ ਲਵਾਇਆ ਇਹ, ਵਧੀਆ ਰੀਜਨਲ ਹੀ ਕਾਹਤੋਂ?
ਰੀਜ਼ਨ ਤੇ ਉਹ ਆ ਵੀ ਇਹਦੇ ਤੇ ਪੈਸੇ ਬਾਹਲੇ ਲਾਏ ਕਰਕੇ ਵੀ ਜਿਹੜੀ tractor ਦੀ ਜਾਨ ਹੁੰਦੀ ਆ, ਰੇਡੀਏਟਰ 'ਚ ਹੁੰਦੀ ਆ।
ਹਾਂਜੀ।
ਰੇਡੀਏਟਰ ਨਾਲ ਇਹਨੇ ਵਗਣਾ।
ਹਾਂ।
ਤੇ ਜੇ ਰੇਡੀਏਟਰ ਮਾੜਾ ਹੋਊਗਾ, ਫਿਰ ਇਹ ਤੇ ਪੈਸੇ ਲਾਉਣ ਦੀ ਵੀ ਨਹੀਂ ਲੋੜ।
ਸਹੀ ਗੱਲ ਆ ਜੀ।
ਇੰਜਣ ਦੀ ਹੰਡਾਈ ਰੇਡੀਏਟਰ ਨਾਲ।
ਠੀਕ ਆ। ਇਹ ਫਿਰ ਸ਼ੌਂਕ ਹੀ ਸੀਗਾ ਵੀ ਇਹੀ ਤਿਆਰ ਕਰਨਾ ਜਾਂ ਕੀ, ਵੀ ਤੁਸੀਂ ਸਮਝਾਇਆ ਨਹੀਂ ਵੀ ਉਹ ਪੈਸੇ ਤਾਂ ਬਹੁਤ ਲੱਗ ਜਾਂਦੇ ਵੈਸੇ?
ਉਹਨੂੰ ਮੈਂ ਸਮਝਾਇਆ ਸੀਗਾ, ਇਹ ਫਿਰ ਸਾਡੇ ਪਿਤਾ ਜੀ ਦੇ ਨਾਂ ਤੇ ਸੀਗਾ।
ਅੱਛਾ ਜੀ।
ਤੇ ਅਸੀਂ ਊਂ ਤਾਂ ਤਿੰਨ ਭਰਾ ਤੇ ਉਹ ਪਿਤਾ ਜੀ ਦੇ ਨਾਂ ਤੇ ਹੀ ਉਹ ਆਂਹਦਾ ਆਪਾਂ ਰੱਖਣਾ ਇਹਨੂੰ, ਟਰਾਂਸਫਰ ਵੀ ਨਹੀਂ ਕਰਨਾ ਤੇ ਇਹ ਆਪਾਂ ਰੱਖਣਾ ਵੀ ਘਰੇ ਹੀ ਆ।
ਘਰੇ ਹੀ ਰੱਖਣਾ।
ਹਾਂ, ਹਾਂ।
ਠੀਕ ਆ। ਤੇ ਹੁਣ ਆਪਾਂ ਸ਼ੁਰੂ ਕਰੀਏ ਵੀ ਇੱਥੋਂ ਰੇਡੀਏਟਰ ਹੋ ਗਿਆ, ਹਿੱਸਾ ਹੋ ਗਿਆ ਜੀ, ਹਨਾ?
ਹਾਂ, ਏਅਰ ਕਲੀਨਰ ਹੋ ਗਿਆ ਨਵਾਂ ਹੀ।
ਅੱਛਾ ਜੀ, ਇਹ ਵੀ ਨਵਾਂ?
ਹਾਂ, ਨਵਾਂ ਲਾਇਆ ਏਅਰ ਕਲੀਨਰ ਵੀ।
ਠੀਕ ਆ। ਇਹਦੂੰ ਅੱਗੇ ਕੀ ਕੀ ਕੀਤਾ ਜੀ?
ਇਹਦੂੰ ਅੱਗੇ ਸਲੈਂਸਰ ਵੀ ਇਹਦਾ ਨਵਾਂ।
ਹਾਂਜੀ।
ਤੇ ਪੰਪ ਵੀ ਇਹਦਾ ਨਵਾਂ।
ਹਾਂਜੀ।
ਤੇ ਸੈਲਫ ਵੀ ਇਹਦੀ ਨਵੇਂ ਮਾਡਲ ਦੀ ਨਵੀਂ।
ਠੀਕ ਹੈ।
ਤੇ ਇਹਦਾ ਜਿਹੜਾ ਬਲਾਕ ਆ, ਉਹ 83 ਮਾਡਲ ਕਰਕੇ ਤੇ ਉਹ ਵਿੱਚ ਪਹਿਲਾਂ ਉਹਦੇ ਸਲੀਪਾਂ ਸਲੂਪਾਂ ਜ਼ਿਆਦਾ ਲੱਗਦੀਆਂ ਰਹੀਆਂ ਕਰਕੇ ਤੇ ਉਹਦੇ ਪਾਣੀ ਦਾ ਉਹਦੇ ਵਿੱਚ ਖਜ਼ਾਨਾ ਘੱਟ ਸੀ।
ਹਾਂਜੀ।
ਇਹ ਫਿਰ ਬਲਾਕ ਵੀ ਇਹਦਾ ਬਦਲਿਆ।
ਅੱਛਾ ਜੀ।
ਤੇ ਇਹਦਾ ਜਿਹੜਾ ਹੈਗਾ ਹੈੱਡ ਵੀ ਬਦਲਿਆ।
ਠੀਕ ਆ, ਫੇਰ ਤਾਂ ਸਾਰਾ ਹੀ tractor ਹੀ ਬਦਲਤਾ, ਚੇਂਜ ਕਰਤਾ।
ADI ਕਰਵਾਇਆ ਇਹ।
ਹਾਂ, ਵੀ ਜਾਣੀ ਕਿ ਇੱਕ ਆਪਣਾ ਇਹ ਰਹਿ ਗਿਆ ਵੀ ਨਾਂ ਦਾ ਰਹਿ ਗਿਆ, ਹਨਾ, ਵਿੱਚੋਂ ਦਾ ਸਾਰਾ ਹੀ ਤਿਆਰ ਕਰਤਾ।
ਹਾਂ।
ਇੱਕ ਮੁੰਡਾ ਦੱਸਦੇ ਆਂਹਦਾ ਵੀ ਗੇਅਰ ਵਾਲੀ ਗਰਾਰੀ ਕੋਈ ਛੋਟੀ ਪਾਈ ਆ 17 ਦੰਦਿਆਂ ਵਾਲੀ।
ਉਹ ਜਿਹੜੀ ਟੌਪ ਗਰਾਰੀ ਆ, ਉਹ 17 ਦੰਦੇ ਤੋਂ, 19 ਤੋਂ 17 ਕੀਤੀ ਆ।
ਹਾਂਜੀ। ਅੱਛਾ ਜੀ।
ਤੇ ਜਿਹੜੀ ਦੁੱਪੜ ਗਰਾਰੀ ਆ, ਉਹਦਾ ਦੰਦਾ ਵਧਾਇਆ।
ਹਾਂਜੀ। ਠੀਕ ਹੈ।
ਇਹ ਹੁਣ ਭੱਜਦਾ ਘੱਟ ਆ ਤੇ ਅੱਗੇ ਟਾਪ ਲੋ 'ਚ ਵਗਦਾ ਸੀ। ਹਾਂ। ਹੁਣ ਇਹ ਪਹਿਲੇ ਹਾਈ 'ਚ ਵਗਦਾ।
ਪਹਿਲੇ ਹਾਈ 'ਚ?
ਹਾਂ, ਪਹਿਲੇ ਹਾਈ 'ਚ।
ਠੀਕ ਹੈ ਜੀ।
ਪਹਿਲੇ ਹਾਈ ਦੇ ਵਿੱਚ ਹੀ ਇਹ ਸੁਪਰ ਸੀਡਰ ਖਿੱਚਦਾ।
ਪਹਿਲੇ ਲੋ 'ਚ?
ਹਾਂ, ਪਹਿਲੇ ਲੋ 'ਚ।
ਲੋ 'ਚ।
ਲੋ 'ਚ ਖਿੱਚਦਾ ਇਹ।
ਅੱਛਾ ਜੀ।
ਤੇ ਅੰਦਰ ਤੋਤੇ ਹਲ ਪਏ ਆ, ਉਹ ਜਿੰਨੇ ਮਰਜ਼ੀ ਲਾ ਲਓ, ਕੋਈ ਫਰਕ ਨਹੀਂ। ਪੰਜ।
ਠੀਕ ਹੈ।
ਹਾਂ, ਉਹ ਵੀ ਖਿੱਚਦਾ ਵਧੀਆ।
ਵੀ ਕੋਈ ਸੰਦ ਪਾ ਦਿਓ ਇਹਦੇ ਮਗਰ ਹੁਣ ਤੇ ਪੂਰੀ ਖਿਚਾਈ ਆ, ਕਿਉਂਕਿ 47 HP ਦਾ tractor ਪਹਿਲਾਂ ਹੀ ਸੀਗਾ ਤੇ ਹੁਣ ਤੁਸੀਂ ADI ਕਰਾਤਾ ਵਾ।
ਹਾਂ, ਹਾਂ।
ਪਾਵਰ ਹੋਰ ਵਧ ਗਈ ਆ।
ਹਾਂ, 60 ਵਾਲੇ ਇਹਦੇ ਵਿੱਚ ਪਿਸਟਨ ਆ।
ਹਾਂਜੀ।
ਉਹ ਸਾਰਾ ਕੁਛ ਇਹਦਾ ਕੀਤਾ।
ਠੀਕ ਹੈ ਜੀ।
ਡਬਲ ਕਲੱਚ ਆ ਇਹ।
ਡਬਲ ਕਲੱਚ ਆ, ਡਿਸਟ੍ਰੀਬਿਊਟਰ ਵੀ ਲਾਤਾ।
ਹਾਂ, ਡਿਸਟ੍ਰੀਬਿਊਟਰ ਵੀ ਲੱਗਾ।
ਠੀਕ ਹੈ ਜੀ।
ਤੇ ਟਾਇਰ ਛੋਟੇ ਰੱਖ ਲਏ ਹਨਾ?
ਟਾਇਰ ਹੁਣ ਉਦੋਂ ਨਵੇਂ ਸੀਗੇ, ਫਿਰ ਪੈਸੇ ਬਾਹਲੇ ਲੱਗਦੇ ਸੀਗੇ। ਹੁਣ ਇਹ ਪੈਸੇ ਕਿਸ਼ਤਾਂ 'ਚ ਲੱਗਣਗੇ ਇਹਦੇ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਟਾਇਰ 14 ਦੇ ਭਾਲਦਾ, ਫੇਰ ਇਹਦਾ ਤੋਰਾ ਤਾਰਾ ਐਨ ਵਧੀਆ ਸੈੱਟ ਹੋ ਕੇ ਚੱਲੂਗਾ।
ਠੀਕ ਆ। ਉਹ ਮੈਨੂੰ ਦੱਸਦਾ ਸੀ ਮੁੰਡਾ, ਆਂਦਾ ਵੀ ਆਂਦਾ ਕੱਦੂ ਕੁੱਦੂ ਜੀ ਤਾਂ ਆਂਦਾ ਅਸੀਂ ਫਿਰ 10 ਫੁੱਟਾ ਵੀ 9 ਫੁੱਟਾ ਰੋਟਾਵੀਟਰ 10 ਫੁੱਟਾ ਵੀ ਪਾ ਲਏ।
ਰੋਟਾਵੇਟਰ ਹੀ ਲਿਆ ਕੇ 10 ਫੁੱਟਾ ਪਾਇਆ ਸੀਗਾ।
ਹਾਂਜੀ।
ਤੇ ਉਹਦੇ ਨਾਲ ਇਹਨੂੰ ਕੋਈ ਫਰਕ ਨਹੀਂਗਾ।
ਅੱਛਾ।
ਕਿਉਂ ਆਪਦੀ ਬੁਹਾਈ ਦਾ ਫਰਕ ਹੁੰਦਾ, ਦੂਜੇ ਬੰਦੇ ਨੇ ਵਾਹਿਆ ਸੀਗਾ, ਉਹ ਆਂਦਾ ਵੀ ਨਹੀਂ ਕੋਈ ਫਰਕ ਨਹੀਂ 10 ਫੁੱਟੇ ਨੂੰ।
ਠੀਕ ਹੈ।
ਤੇ ਇਹਨੂੰ ਨਾ ਤੋਤਿਆਂ ਦਾ ਕੋਈ ਫਰਕ ਆ, ਨਾ ਇਹਨੂੰ ਤੂੜੀ ਵਾਲੀ ਮਸ਼ੀਨ ਦਾ ਕੋਈ ਫਰਕ ਆ।
ਆ ਤੂੜੀ ਵਾਲੀ ਤੇ ਵੀ ਚਲਾਇਆ ਹੈ?
ਹਾਂ, ਤੂੜੀ ਵਾਲੀ ਤੇ ਵੀ ਚਲਾਇਆ, ਦੋ ਟਰਾਲੀਆਂ ਭਰੀਆਂ ਸੀ।
ਅੱਛਾ, ਵੀ ਚੈੱਕ ਕੀਤਾ ਸੀਗਾ ਵੀ ਵੇਖ ਲਈਏ ਵੀ ਇਹ ਚੱਲਦਾ ਵਾ।
ਚੈੱਕ ਕੀਤਾ। ਜਿਹੜੀ ਇਹਦੀ ਲੈਫਟ ਆ, ਉਹ ਲੈਫਟ ਇਹਦੀ ਹੈਗੀ ਆ, ਹਾਂ, 65 ਵਾਲੀ।
ਠੀਕ ਹੈ।
ਆ ਗੋਡੇ ਗਾਡੇ ਨਾ ਮੋਟੇ ਪਵਾ ਤੇ।
ਠੀਕ ਹੈ। ਇਹ ਜਿਵੇਂ ਹੁਣ ਜਿਹੜਾ ਜੇ ਤਾਂ ਕਹੀਏ 83 ਮਾਡਲ ਆ, ਤੇ ਮੇਰੇ ਹਿਸਾਬ ਨਾਲ ਜੇ ਘਸੇ ਟਾਇਰਾਂ 'ਚ ਤਾਂ ਲੱਖ ਰੁਪਈਏ ਦਾ ਵੀ ਨਹੀਂ ਸੀਗਾ।
ਹਾਂ, ਨਹੀਂ, ਹੈ ਨਹੀਂ ਸੀ ਲੱਖ ਰੁਪਈਏ ਦਾ।
ਤੇ ਅੱਜ ਦੇ ਟਾਈਮ 'ਚ ਕਿੰਨੇ ਪੈਸੇ ਲਾਤੇ ਜੀ ਇਹ ਤੇ?
ਇਹਦੇ ਤੇ ਅੱਜ ਦੇ ਟਾਈਮ 'ਚ ਜੇ ਅਸੀਂ ਵਿੱਚ ਦੇ ਕੇ ਲੈਣਾ ਹੁੰਦਾ, ਇਹਨੂੰ ਲੱਖ ਦਾ ਸਵਾ ਦਾ ਵੀ ਰੱਖ ਲੈਣਾ ਸੀ ਨਵੇਂ tractor 'ਚ।
ਹਾਂਜੀ। ਹਾਂਜੀ।
ਉਹਨਾਂ ਨੇ 10-20 ਹਜ਼ਾਰ ਜ਼ਿਆਦਾ ਦੇ ਦੇਣਾ।
ਹਾਂਜੀ।
ਤੇ ਜੇ ਹੁਣ ਇਹਨੂੰ ਦੇਈਏ, ਤੇ ਹੁਣ ਇਹ 3 ਲੱਖ ਦਾ ਵੀ ਮਹਿੰਗਾ, ਮੈਂ ਸਸਤਾ ਵਾ।
ਹਾਂ, ਸਸਤਾ ਵਾ। ਹਾਂ।
ਜਿੰਨੇ ਹੀ ਪੈਸੇ ਲਾਏ ਆ।
ਕਿੰਨਾ ਲੱਗ ਗਿਆ ਟੋਟਲ ਜੀ ਇਹ ਤੇ?
ਇਹਦੇ ਤੇ ਉਹ ਪੁਰਾਣੇ ਦਾ ਮੁੱਲ ਲਾ ਲਾ, 2.5, 2.75 ਲੱਖ ਰੁਪਈਆ ਲਾ ਲਿਆ, ਸਣੀਆਂ ਗੇਜਾਂ ਵੀ ਨਵੀਆਂ ਪਾਈਆਂ ਇਹਦੀਆਂ।
ਅੱਛਾ ਜੀ।
ਹੈਂ? ਤੇ ਸਟੀਅਰਿੰਗ ਵੀਲ ਵੀ ਨਵਾਂ, ਏਅਰ ਕਲੀਨਰ ਵੀ ਨਵਾਂ, ਸਲਾਂਸਰ ਵੀ ਨਵਾਂ।
ਯਾਨੀ ਕਿ ਜੇ ਦੇਖਿਆ ਜਾਵੇ ਵੀ 4 ਕੁ ਲੱਖ ਦੇ ਵਿੱਚ ਤਿਆਰ ਹੋ ਗਿਆ, 3.5 ਤੋਂ 4 ਦੇ ਵਿੱਚ।
ਨਹੀਂ, 3 ਕੁ ਲੱਖ ਰੁਪਈਆ।
3 ਲੱਖ ਰੁਪਈਆ ਟੋਟਲ ਸਣੇ tractor ਵਿੱਚ ਪਾ ਕੇ।
ਨਹੀਂ, tractor ਤੋਂ ਬਿਨਾਂ 2.75 ਲੱਖ ਰੁਪਈਆ ਲੱਗ ਗਿਆ।
ਹਾਂ, ਵੀ 4 ਲੱਖ ਲਾ ਲਓ।
ਉਵੇਂ 4 ਲੱਖ ਹੋ ਹਾਂ।
4 ਲੱਖ 'ਚ ਵੀ ਫੇਰ ਵੀ ਮਾੜਾ ਨਹੀਂਗਾ।
ਮਾੜਾ ਨਹੀਂ, ਟਾਇਰ ਟੂਰ ਪਹਿਲਾਂ ਦੇ ਆ ਇਹਦੇ ਨਵੇਂ ਚੜਾਏ।
ਅੱਛਾ ਜੀ। ਉਹ ਵੀ 4 ਲੱਖ 'ਚ ਜੇ ਨਵਾਂ tractor ਅੱਜ ਦੇਖੀਏ, ਇੰਨਾ ਕੰਮ ਹੀ ਨਵੇਂ tractor ਨੇ ਕਰਨਾ ਵਾ।
ਹਾਂ, ਇੰਨਾ ਹੀ ਉਹਨੇ ਕਰਨਾ।
ਜਿੰਨਾ ਕੰਮ ਇਹ ਕਰ ਰਿਹਾ।
ਹਾਂ, ਇਹਦੇ ਬਿਨਾਂ ਉੱਥੇ ਇਹ ਵਰਕਸ਼ਾਪ ਗਿਆ ਸੀ, ਜਿਹੜੇ ਮਕੈਨਿਕ ਨੇ ਕੀਤਾ।
ਹਾਂਜੀ।
ਉੱਥੇ ਮੋਡੀਫਾਈ tractor ਹੋਇਆ ਗਿਆ ਸੀਗਾ।
ਹਾਂਜੀ।
ਉਹਨਾਂ ਨੇ ਦਿੱਤਾ ਸੀ 7 ਲੱਖ ਰੁਪਈਆ ਉਹਨੂੰ ਮੋਡੀਫਾਈ ਕਰਨ ਵਾਸਤੇ।
ਹਾਂਜੀ।
ਉਹ ਇਹਦੇ ਮੁਕਾਬਲੇ 'ਚ ਇੱਕ ਵੀ ਹੈ ਨਹੀਂਗਾ ਉਹ।
ਠੀਕ ਹੈ।
ਹਾਂ, ਉਹ ਮੈਂ ਕਿਹਾ ਵੀ ਤੁਸੀਂ ਜੋੜ ਕੇ ਵੇਖ ਲਿਓ ਇਹਦੇ ਨਾਲ ਤੇ ਤੁਹਾਡਾ tractor ਪੈਸਿਆਂ ਦੇ ਹਿਸਾਬ ਨਾਲ ਠੀਕ ਨਹੀਂਗਾ।
ਮੋਡੀਫਿਕੇਸ਼ਨ ਦੇ ਵਿੱਚ ਉੱਪਰ ਜ਼ਿਆਦਾ ਖਰਚਾ ਹੋ ਜਾਂਦਾ ਜੀ।
ਹਾਂ।
ਉੱਪਰ ਸ਼ੋਅ ਤੇ ਲਾ ਗਿਆ, ਕੁਛ ਕਰੋਮ ਲਾਤਾ, ਆਹ ਕਰਤਾ, ਹਨਾ?
ਆਹ ਕਰਤਾ।
ਪਰ ਅੰਦਰਲਾ ਕੰਮ ਨਹੀਂ ਕਰਦੇ ਪੂਰਾ। ਅੰਦਰਲਾ ਕੰਮ ਤੇ ਨਹੀਂ
ਨਹੀਂ, ਅੰਦਰਲਾ ਦਾ ਅਸੀਂ ਇਹਨੂੰ ਸਾਰਾ ਹੀ ਖਿਲਾਰਤਾ।
ਹਾਂਜੀ।
ਅੰਦਰਲਾ ਦਾ ਇਹਨੂੰ ਸਾਰੀ ਬਾਡੀ ਵਿਹਲੀ ਕਰਤੀ ਇਹਦੀ।
ਠੀਕ ਹੈ।
ਬਾਡੀ ਵਿਹਲੀ ਕਰਕੇ ਤੇ ਤੂੰ ਸਾਲਾ ਇੰਜਣ ਹੀ ਬਣਨਾ ਦੇਤਾ।
ਹਾਂਜੀ।
ਤੇ ਇੰਜਣ ਇਹਦਾ ਬਣਨਾ ਦੇਤਾ ਤੇ ਪਿੱਛੋਂ ਗੇਅਰ ਵੱਲੋਂ ਲੱਗ ਗਏ ਅਸੀਂ ਇਹਨੂੰ। ਆਹ ਕਰਾਊਨ ਪੀਨੀਅਨ ਵੱਲੋਂ ਗਾਂਹ ਨੂੰ।
ਅੱਛਾ ਜੀ।
ਤੇ ਮੁੜ ਕੇ ਜਾ ਕੇ ਅਸੀਂ ਲਿਫਟ ਦਾ ਟਾਪਾ ਵੀ ਚੁਕਾਤਾ, ਉਹਨੇ ਲਿਫਟ ਬਣਾਤੀ।
ਹਾਂਜੀ।
ਫੇਰ ਉਹ ਲਿਫਟ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਈ, ਕਚਰਾ ਜਿਹਾ ਆ ਜਾ ਕਰੇ।
ਹਾਂ।
ਫੇਰ ਅਸੀਂ ਘਲਾਈ, ਉਹਨਾਂ ਨੇ ਗਾਰੰਟੀ ਕੀਤੀ। ਫੇਰ ਉਹ ਆਂਹਦਾ ਵੀ ਹੁਣ ਪੈਸੇ ਘੱਟ ਲੱਗਣਗੇ, ਡਿਸਟ੍ਰੀਬਿਊਟਰ ਵੀ ਲਾ ਦਿੰਦੇ ਆ। ਉਹਨਾਂ ਨੇ ਕਿਹਾ ਵੀ ਜਵਾਕ ਪੈਸੇ ਲਾ ਦੂਗਾ।
ਹਾਂ।
ਫੇਰ ਉਹਨਾਂ ਨੇ ਡਿਸਟ੍ਰੀਬਿਊਟਰ ਵੀ ਲਾਤਾ।
ਠੀਕ ਹੈ।
ਤੇ ਹਜੇ ਇਹਦੇ ਤੇ ਪੈਸੇ ਆਵਾਂ ਵੀ ਦੋਵੇਂ ਦੇ ਆਹ ਰਿਮ ਬਦਲੀ ਦੇ ਆ ਸਣੇ ਕੜੇ।
ਹਾਂਜੀ।
ਮੱਡ ਗਾਟ ਲੱਗਦੇ ਆ ਇਹਨੂੰ।
ਹਾਂ, ਇਹ ਤਾਂ ਹੈ।
ਹਾਂ, ਮੂਹਰਲੇ ਹਿੱਸੇ ਦਾ ਹੁਣ ਤਾਂ ਵੈਸੇ ਕੰਮ ਹੋਏ, ਹੁਣ ਤਾਂ ਕਰਵਾਇਆ।
ਹਿੱਸੇ ਦਾ ਕੰਮ ਤਾਂ ਤੁਸੀਂ ਕਰਵਾਇਆ ਵੈਸੇ? ਹਾਂ
ਤੇ ਇਹਨੂੰ ਜੇ ਚੁੱਲ੍ਹਾ ਚੱਲਾ ਲਾਈਏ ਤਾਂ ਹੁਣ ਇਹ ਚੁੱਲ੍ਹਾ ਵੀ ਲੱਗਦਾ।
ਹਾਂ, ਹੁਣ ਇਹਨੇ weight ਵੀ ਮੰਗਣੇ, ਜਿਵੇਂ ਅੱਗੇ weight ਤਾਂ ਤੁਸੀਂ ਕੱਸੀ ਬੈਠੇ, ਪਰ weight ਵੀ ਇਹਨੇ ਮੰਗਣੇ ਆਉਣ ਕਿਉਂਕਿ ਟਰੈਕਟਰ ਹੌਲਾ ਰਹਿ ਜਾਂਦਾ।
ਇਹਨੂੰ ਕੋਈ ਲੋੜ ਨਹੀਂ, ਸੁਪਰ ਸੀਡਰ ਪਾ ਕੇ, ਬੀ ਪਾ ਕੇ, ਬਸ ਇਹ ਐਂ ਹੀ ਚੱਕ ਲੈਂਦਾ ਸਾਰਾ, ਇਹਦੇ ਬੋਰੀ ਨਹੀਂ ਰੱਖਣ ਦੀ ਲੋੜ ਅੱਗੇ।
ਅੱਛਾ ਜੀ, ਚੱਕ ਲੈਂਦਾ ਜੀ।
ਹਾਂ ਹਾਂ, ਅਸੀਂ ਬੋਰੀ ਨਹੀਂ ਕਿਤੇ ਰੱਖੀ। ਐਤਕੀਂ ਵੀ ਬੀਜੀ ਆ ਤੇ ਪਿਛਲੇ ਵੇਰ ਕੰਮ ਕਰਾ ਕੇ ਵੀ ਅਸੀਂ ਬੀਜੀ ਆ, ਤੇ ਕਿਸੇ ਦੇ ਵੀ 10 ਕਿੱਲੇ ਬੀਜੇ ਸੀ, ਲੋਕ ਵੇਖਣ ਵੀ ਗਏ ਸੀ।
ਅੱਛਾ, ਸੁਪਰ ਸੀਡਰ ਨਾਲ ਕਿਸੇ ਦੇ ਵੀ ਬੀਜੀ?
ਹਾਂ, ਕਿਸੇ ਦੇ ਵੀ 10 ਕਿੱਲੇ ਉਹਨੇ ਚਾਅ ਚ ਬੀਜੇ ਸੀ, ਮੁੰਡਾ ਇਹਦੇ ਨਾਲ ਪੜ੍ਹਦਾ ਸੀਗਾ।
ਹਾਂਜੀ, ਠੀਕ ਆ, ਵਧੀਆ ਚੱਲਿਆ ਪੂਰਾ ਹੈ।
ਵਧੀਆ ਚੱਲਿਆ, ਬੋਰੀ ਨਹੀਂ ਅਸੀਂ ਰੱਖਦੇ, ਜਮਾਂ ਨਹੀਂ ਬੋਰੀ ਰੱਖਦੇ।
ਠੀਕ ਹੈ, ਨਹੀਂ ਤਾਂ ਜਾਣੀ ਕਿ ਜਿਹੜਾ ਸੁਪਰ ਸੀਡਰ ਆ ਉਹਨੂੰ 3 ਸਪੀਡ ਗੇਅਰ ਚਾਹੀਦਾ ਵੀ ਲੋ ਬਹੁਤ ਸਲੋ ਤੁਰੇ, ਤੇ ਤੁਸੀਂ ਕਹਿੰਦੇ ਇਹਨੂੰ ਪਹਿਲਾਂ ਹੀ ਇੰਨਾ ਸਲੋ ਕਰਤਾ ਵੀ ਸੁਪਰ ਸੀਡਰ ਤੇ ਵਧੀਆ ਚੱਲਦਾ।
ਇਹ ਹੁਣ ਨਾ ਜੇ ਅਸੀਂ ਰਾਹ ਦੇ ਵਿੱਚ ਫੋੜਾਂ ਵਾਂਗੂ ਨਹੀਂ ਭੱਜਦਾ ਸੜਕ ਤੇ, ਇਹਦੀ ਸਪੀਡ ਹੀ ਲੋ ਹੋ ਗਈ ਆ।
ਹਾਂਜੀ,
ਤੇ ਹੁਣ ਤਾਂ ਇਹਦੇ ਗੇਅਰ ਇਹੋ ਜਿਹੇ ਰਹੇ, ਜਿੰਨਾ ਮਰਜ਼ੀ ਕੰਮ ਲਈ ਜਾ, ਜਿੰਨੇ ਮਰਜ਼ੀ ਹਲ ਲਾਈ ਜਾ, ਆਪਾਂ ਕੰਮ ਤਾਂ ਵਾਹੀ ਦਾ ਹੀ ਲੈਣਾ ਨਾ।
ਇਹ ਦੂਜੇ ਗੇਅਰ 'ਚ ਵੀ ਹਲਾਂ ਤੇ ਚੱਲਦਾ?
ਦੂਜੇ ਗੇਅਰ ਦੇ ਵਿੱਚ 18 ਤਵੀਆਂ ਦੇ, ਜਦੋਂ ਆਪਾਂ ਕਣਕ ਦੀ ਰੱਪੜ ਪੈਲੀ ਵਾਹੁੰਦੇ, ਭਾਵੇਂ 18 ਤਵੀਆਂ ਤੇ ਇਹਨੂੰ ਦੂਜੇ ਗੇਅਰ 'ਚ ਵਾਹੀ ਆ।
ਅੱਛਾ ਜੀ, ਉਹ ਪਹਿਲੇ ਕਿ ਜਿੰਨੀ ਸਪੀਡ ਪਹਿਲੇ ਤਾਂ ਥੋੜੀ ਜਿਹੀ ਵੱਧ ਹੋਊਗੀ।
ਹਾਂ ਹਾਂ, ਪਹਿਲੇ ਤੋਂ ਥੋੜ੍ਹੀ ਜਿਹੀ ਵੱਧ।
ਠੀਕ ਆ ਜੀ, ਠੀਕ ਆ।
ਹਾਂ, ਜਿਵੇਂ ਆਪਣਾ ਤੀਜੇ ਦੇ ਵਿੱਚ ਆਪਾਂ ਚਲਾਉਂਦੇ ਆ, ਉਹ ਚੌਥੇ ਦੇ ਵਿੱਚ ਓਨਾ ਚੱਲ ਪੈਂਦਾ।
ਉਹ ਯਾਨੀ ਕਿ ਹਾਂਜੀ, ਠੀਕ ਆ, ਸਹੀ ਆ।
ਹਾਂ
ਤੇ ਨਹੀਂ ਬਹੁਤ ਫਿਰ ਤਾਂ ਸਪੀਡ ਘਟ ਗਈ, ਉਹਦੇ ਨਾਲ ਪਾਵਰ ਤਾਂ ਵਧਣੀ ਵਧਣੀ ਆ।
ਹਾਂ, ਪਾਵਰ ਵਧਣੀ ਆ, ਇੱਕ ਪਾਵਰ ਇਹਦੀ 60 ਹੋਊਗੀ।
ਤੇ 60 ਹੋ ਗਈ। ਹਾਂਜੀ, ਬਾਕੀ ਸੁਪਰ ਸੀਡਰ ਨੂੰ ਚਾਹੀਦਾ ਲੋ ਸਪੀਡ ਟਰੈਕਟਰ ਤੇ ਸਫਾਈ ਓਨੀ ਵਧੀਆ ਲਈ ਜਾਊਗਾ।
ਹਾਂ ਹਾਂ ਹਾਂ, ਸਲੋ ਓਨੀ ਓਨੀ ਐਨ ਪੂਰੀ ਪੈਲੀ ਵਧੀਆ ਮਲੀ ਤੁਰਿਆ ਆਉਂਦਾ।
ਠੀਕ ਹੈ ਜੀ, ਸਹੀ ਆ।
ਹਾਂ, ਐਮ ਨਹੀਂ ਗੱਲ, ਵਧੀਆ ਪੈਲੀ। ਜਿਵੇਂ ਹੁਣ ਆਪਣਾ ਹੈਪੀ ਸੀਡਰ ਨਾਲ ਵੀ ਇਹਦੇ ਨਾਲ ਹੀ ਬੀਜਦੇ ਆ ਤੇ ਸੁਪਰ ਸੀਡਰ ਨਾਲ ਵੀ ਬੀਜਦੇ ਆ।
ਹਾਂਜੀ, ਠੀਕ ਹੈ ਜੀ, ਠੀਕ।
ਹਾਂ, ਦੋ ਹੀ ਕੰਮ ਅਸਲ ਦਾ। ਜਿਹੜਾ ਟਰੈਕਟਰ ਸੁਪਰ ਸੀਡਰ ਨੂੰ ਖਿੱਚਦਾ ਉਹ ਆਮ ਵੱਡਿਆਂ 'ਚ ਆ ਜਾਂਦਾ, ਉਹ ਛੋਟਿਆਂ 'ਚ ਨਹੀਂ ਟਰੈਕਟਰ।
ਹਾਂਜੀ ਹਾਂਜੀ ਹਾਂਜੀ, ਨਹੀਂ ਗਾ, ਹਾਂ ਸਹੀ ਗੱਲ ਹੈ।
ਸੁਪਰ ਸੀਡਰ ਤੇ ਤੂੜੀ ਵਾਲੀ ਮਸ਼ੀਨ ਆਮ ਵੱਡੇ ਟਰੈਕਟਰ ਹੀ ਖਿੱਚਦੇ ਆ।
ਹਾਂਜੀ ਹਾਂਜੀ ਹਾਂਜੀ, ਸਹੀ।
ਤੇ ਉਹ ਇਹਨਾਂ ਵੀ ਇਹ ਜਾਣੀ ਜਿਵੇਂ ਦੂਜੇ ਟਰੈਕਟਰ ਆ ਆਪਣਾ 855 ਵਗੈਰਾ, ਉਹਨਾਂ ਦੀ ਥੋੜ੍ਹੀ ਜਿਹੀ ਵਿੱਚੋਂ ਇੰਜਣ ਦੀ ਬਣਤਰ ਹੋਰ ਕਰਕੇ ਉਹ ਬਾਹਲਾ ਭੱਜੂ ਭੱਜੂ ਜੇ ਕਰਦਾ।
ਹਾਂ, ਉਹ ਤਾਂ ਹੈ, ਪਰ ਜੇ ਤੁਸੀਂ ਤਾਂ ਹੁਣ ਜੀ ਬਹੁਤ ਟਾਈਮ ਦੇ ਟਰੈਕਟਰ ਚਲਾ ਰਹੇ ਹੋ, ਜੇ ਸਹੀ ਮਾਇਨੇ ਜੇ ਟਰੈਕਟਰ ਦੀ ਵਾਹੀ ਵਧੀਆ ਲੈਣੀ ਆ, ਵਾਹਣ ਵਧੀਆ ਲੈਣਾ ਵਾ, ਤਾਂ ਟਰੈਕਟਰ ਸਲੋ ਜਿੰਨਾ ਚੱਲੂ ਉਨੀ ਡੂੰਘੀ ਵਾਹੂਗਾ।
ਹਾਂ, ਉਹਨਾਂ ਦੀ ਸਟੋਕ ਜ਼ਿਆਦਾ ਆ। ਵੇਖੋ ਜੀ, ਜਿੰਨੇ ਟਰੈਕਟਰ ਮਰਜ਼ੀ ਆ ਗਏ, ਅਸੀਂ 83 ਤੋਂ ਵਾਹੁੰਦੇ ਦੋਵੇਂ। ਉਦੋਂ ਮੇਰੀ ਉਮਰ ਸਮਝ ਲਓ ਵੀ ਹੁਣ 69.5 ਸਾਲ ਦੀ ਉਮਰ ਆ।
ਹਾਂਜੀ
ਤੇ ਪਹਿਲਾਂ ਸਾਡੇ ਕੋਲੇ ਫਰਗੂਸਨ ਹੁੰਦਾ ਸੀ ਬਾਈ, ਫਿਰ ਅਸੀਂ 335 ਚਿੱਟਾ ਲੈ ਲਿਆ, ਫਿਰ ਅਸੀਂ ਇਹ ਦੋਵੇਂ ਭਰਾ ਵਾਹੁੰਦੇ ਰਹੇ ਹਾਂ।
ਹਾਂਜੀ,
ਇਹ ਆਮ ਟਰੈਕਟਰਾਂ ਨਾਲੋਂ ਜਿਹੜਾ Ford tractor ਆ ਨਾ, ਇਹ ਛੋਟਿਆਂ ਛੋਟਾ ਵੱਡੇ ਦੇ ਬਹੁਤ ਵਧੀਆ ਜ਼ਿਮੀਂਦਾਰ ਦੇ ਹੱਕ ਨੂੰ।
ਠੀਕ ਹੈ ਜੀ।
ਹਾਂ, ਬਹੁਤ ਵਧੀਆ।
ਨਹੀਂ ਬਿਲਕੁਲ ਵਧੀਆ, ਮੈਂ ਆਪ ਖੁਦ Ford ਚਲਾਉਣਾ ਵਾ, ਮੇਰੇ ਕੋਲੇ ਖੁਦ ਕੋਲੇ ਹੈਗਾ ਵਾ ਤੇ ਬਹੁਤ ਵਧੀਆ ਚਲਾਈ ਚ।
ਹਾਂ ਹਾਂ
ਮੈਂ ਤਾਂ ਅੱਗੇ ਕਹਿੰਦਾ ਹੁੰਦਾ, ਇੱਕ ਤਾਂ ਸਭ ਤੋਂ ਵੱਡੀ ਗੱਲ ਵੀ ਇਹ ਟਰੈਕਟਰ ਛੋਟਿਆਂ 'ਚ ਵੀ ਹੈ ਤੇ ਹਾਰਸ ਪਾਵਰ ਵੀ 47 ਹੈ ਜੇ ਓਰੀਜਨਲ ਦੀ ਵੀ ਇਹਦੀ 47।
ਹਾਂ, 47। ਇਹ ਤਾਂ ਹੁਣ ਵੀਡੀਓ ਦੇ ਵਿੱਚ ਪਤਾ ਨਹੀਂ ਇਹ ਗੱਲ ਮੇਰੀ ਜਚੂ ਵੀ ਕਿ ਨਾ ਜਚੂ।
ਕਿਸੇ ਟਾਈਮ ਦੇ ਵਿੱਚ ਤਾਂ ਜਿਹੜਾ ਕੋਈ ਥਾਂ ਵੇਖਣ ਜਾਂਦਾ ਜਾਂ ਮੁੰਡਾ ਵੇਖਣ ਜਾਂਦਾ, ਉਦੋਂ ਘਰ ਦੇ ਆ ਕੇ ਪੁੱਛਦੇ ਹੁੰਦੇ ਉਹਨਾਂ ਕੋਲੇ tractor ਕਿਹੜਾ ਹੈ।
ਅੱਛਾ ਜੀ।
ਸਾਡੇ ਵੇਲੇ।
ਹਾਂਜੀ।
ਉਹ ਫਿਰ ਕਹਿ ਦਿੰਦੇ ਸੀਗੇ ਵੀ tractor ਉਹਨਾਂ ਕੋਲ Ford ਆ, ਤੇ ਅਗਲਾ ਕਹਿੰਦਾ ਜੇ Ford ਦਾ ਰਿਸ਼ਤਾ ਕਰ ਦਿਓ।
ਅੱਛਾ ਜੀ।
ਹਾਂ, ਇਹ ਵੀ ਗੱਲ ਹੁੰਦੀ ਰਹੀ ਹੈ।
ਠੀਕ ਹੈ।
ਕਿਉਂ Ford ਉਦੋਂ ਚੰਗੀ ਪੈਲੀ ਵਾਲਾ ਲੈਂਦਾ ਸੀ।
ਠੀਕ ਹੈ ਜੀ।
ਤੇ ਹੁਣ ਤਾਂ ਤੁਰੇ ਜਾਂਦੇ ਨੂੰ tractor ਮਿਲ ਜਾਂਦਾ, ਤੇ ਹੁਣ ਤਾਂ ਉਹ ਗੱਲਾਂ ਨਹੀਂ ਰਹਿ ਗਈਆਂ।
ਰਹਿ ਨਹੀਂ ਗਈਆਂ, ਸਹੀ ਗੱਲ ਹੈ, ਸਹੀ ਗੱਲ।
ਹੈਂ, ਤੇ 10 ਕਿੱਲਿਆਂ ਦੇ ਤਾਂ ਉਹਨਾਂ ਟਾਈਮਾਂ 'ਚ ਨੰਬਰ ਲੈਂਦੇ ਸੀਗੇ।
ਹਾਂਜੀ।
ਤੇ ਚੌਥਾ ਹਿੱਸਾ ਧਰਾਉਂਦੇ ਸੀ।
ਅੱਛਾ ਜੀ।
ਹਾਂ, ਫੇਰ tractor ਮਿਲਦਾ ਸੀ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਹੁਣ ਤਾਂ ਏਜੰਸੀਆਂ ਵਾਲੇ ਕਹਿੰਦੇ ਆ ਤੁਸੀਂ tractor ਲੈ ਜਾਓ, ਘਰੇ ਹੀ ਛੱਡ ਜਾਂਦੇ ਆ।
ਕੀਮਤ ਕਿੰਨੀ ਸੀ ਉਦੋਂ ਜੀ ਇਹਦੀ ਲਈ?
ਉਦੋਂ ਇਹਦੀ ਸੀਗੀ ਲੱਖ ਰੁਪਈਆ ਕੀਮਤ।
ਅੱਛਾ ਜੀ, ਲੱਖ ਰੁਪਏ ਦਾ ਲਿਆ ਸੀ।
ਹਾਂ, 95,000 ਦਾ ਹੀ ਲਿਆ, ਪੰਜ ਤੇ ਦੋ ਹਲ ਹੁਲ ਸੀਗੇ।
ਹਾਂਜੀ।
ਤੇ 95,000 ਰੁਪਈਆ ਉਸ ਟਾਈਮ ਤੇ ਇਹਦੀ ਕੀਮਤ ਸੀ।
ਠੀਕ ਆ। ਇੱਕ ਚੀਜ਼ ਹੋਰ ਦੱਸਿਓ, ਹੁਣ ਇਹ 83 ਮਾਡਲ tractor ਆ, ਅੱਜ ਦੇ ਟਰੈਕਟਰਾਂ ਦੇ ਨਾਲ ਕੋਈ ਚਾਬੀ ਪਾਨਾ ਵੀ ਨਹੀਂ ਪੂਰਾ ਆਉਂਦਾ ਗਾ।
ਜਦੋਂ ਇਹ ਲਿਆ। ਹਾਂ,
ਇਹਦੇ ਨਾਲ ਕੀ ਸਮਾਨ ਆਇਆ ਸੀਗਾ?
ਇਹਦੇ ਨਾਲ ਚਾਬੀਆਂ ਚੂਬੀਆਂ ਸੀਗੀਆਂ, ਇਹਦੇ ਨਾਲ ਸਾਰੀਆਂ ਚਾਬੀਆਂ ਦਿੱਤੀਆਂ ਉਹਨਾਂ ਨੇ।
ਹਾਂ।
ਗਰੀਸ ਗਨ ਵੀ ਦਿੱਤੀ ਸੀ।
ਅੱਛਾ ਜੀ, ਪੂਰੀ ਕਿੱਟ ਦਿੱਤੀ ਸੀ, ਟੂਲ ਕਿੱਟ।
ਹਾਂ, ਕਿੱਟ ਹਾਂ, ਪੂਰੀ ਕਿੱਟ ਦਿੱਤੀ ਸੀ।
ਠੀਕ ਹੈ।
ਤੇ ਹੁਣ ਤਾਂ ਐਲਕੀਆਂ ਵਗੈਰਾ ਹੋ ਗਈਆਂ, ਹੁਣ ਤਾਂ ਕਈ ਕੁਛ ਹੋ ਗਿਆ, ਉਹ ਗੱਲਾਂ ਨਹੀਂ ਰਹੀਆਂ।
ਹਾਂਜੀ ਹਾਂਜੀ। ਹਾਂ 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 ਹਾਂ।
ਤੇ ਚਾਬੀਆਂ ਦਾ ਸੈੱਟ ਸੀ, ਇੱਕ ਗਰੀਸ ਗਨ ਸੀ।
ਹਾਂਜੀ। ਠੀਕ ਹੈ।
ਤੇ ਜਦੋਂ ਸਾਨੂੰ ਚਿੱਟਾ ਦਿੱਤਾ, ਉਹਦੇ ਨਾਲ ਵੀ ਗਰੀਸ ਗਨ ਸੀ ਤੇ ਚਾਬੀਆਂ ਦਾ ਸੈੱਟ ਉਹਦੇ ਨਾਲ।
ਹਾਂਜੀ। ਅੱਛਾ, ਉਦੋਂ ਪਹਿਲਾਂ ਚਿੱਟਾ ਸਕਾਟ ਵੀ ਨਵਾਂ ਲਿਆਂਦਾ ਸੀ?
ਹਾਂ, ਨਵਾਂ ਲਿਆ ਸੀ ਅਸੀਂ।
ਅੱਛਾ ਜੀ, ਉਹ ਕਿੰਨਾ ਟਾਈਮ ਚਲਾਇਆ?
ਉਹ ਅਸੀਂ 7 ਸਾਲ ਚਲਾਇਆ ਸੀ।
ਅੱਛਾ, 7 ਸਾਲ ਚਲਾ ਕੇ ਫਿਰ ਉਹ ਦੇਤਾ ਵਿੱਚ।
ਨਹੀਂ, ਉਹ ਨਹੀਂ, ਅਸੀਂ ਉਹ ਰੱਖ ਲਿਆ ਸੀਗਾ।
ਅੱਛਾ ਜੀ।
ਫਿਰ ਅਸੀਂ ਸਾਲ ਕੁ ਇਕੱਠੇ ਰੱਖੇ, ਫਿਰ ਉਹੀ ਸਾਨੂੰ ਪੈਲੀ ਬਣੀ ਤੇ ਅਸੀਂ ਉਹ 25,000 ਦਾ ਵੇਚਤਾ ਸੀਗਾ। ਉਹ ਲਿਆ ਸੀ ਅਸੀਂ 41,500 ਦਾ।
ਠੀਕ ਹੈ।
ਤੇ 25,000 ਦਾ ਵੇਚਤਾ, ਫਿਰ ਕਿੱਲਾ ਪੈਲੀ ਦਾ ਲੈ ਲਿਆ ਸੀ। ਅਸੀਂ ਕਿਹਾ ਚੱਲ ਇੱਕ ਨਾ ਹੀ ਸਾਰ ਲੈ।
ਅੱਛਾ, ਇਹ ਜਦੋਂ tractor ਲਿਆ ਉਦੋਂ ਲੱਖ ਰੁਪਈਏ ਦਾ, ਉਦੋਂ ਪੈਲੀ ਦਾ ਰੇਟ ਕੀ ਸੀਗਾ ਜੀ?
ਉਦੋਂ ਪੈਲੀ ਦਾ ਰੇਟ 40,000 ਰੁਪਈਆ।
ਅੱਛਾ ਵੀ ਯਾਨੀ ਕਿ 2.5 ਕਿੱਲਿਆਂ ਦੇ ਮੁੱਲ 'ਚ ਆਇਆ ਸੀ ਇਹ tractor.
ਹਾਂ, 2.5 ਕਿੱਲਿਆਂ ਦੇ ਮੁੱਲ।
ਠੀਕ ਹੈ।
ਤੇ ਜਦੋਂ ਉਹ ਲਿਆ ਚਿੱਟਾ, ਉਦੋਂ 10,000 ਰੁਪਈਆ ਮੁੱਲ ਸੀ ਕਿੱਲੇ ਦਾ।
ਅੱਛਾ ਜੀ, ਤੇ ਉਦੋਂ 4 ਕਿੱਲਿਆਂ ਦੇ ਮੁੱਲ 'ਚ ਉਹ।
ਹਾਂ ਹਾਂ, ਉਹ 4 ਕਿੱਲਿਆਂ ਦੇ ਮੁੱਲ ਚ ਆਇਆ ਸੀ। ਉਹ ਜੋ tractor ਲਿਆ ਸੀ, ਇੱਥੇ ਪੈਲੀ ਲਈ ਸੀ 9,000 ਤੇ 300-300 ਨੂੰ ਕਿੱਲਾ ਲਿਆ ਸੀ।
ਅੱਛਾ ਜੀ।
ਜਦੋਂ ਉਹ ਚਿੱਟਾ tractor ਲਿਆ ਸੀ।
ਠੀਕ ਹੈ।
ਤੇ ਉਹ 41,500 ਦਾ ਲਿਆ ਸੀ ਤੇ ਪੈਲੀ ਅਸੀਂ, ਤੁਸੀਂ ਹਿਸਾਬ ਲਾ ਲਓ ਵੀ 4 ਕਿੱਲੇ ਪੈਲੀ ਦੇ ਮੁੱਲ 'ਚ ਉਹ ਆਇਆ।
ਉਹ ਆਇਆ।
ਹਾਂ,
ਤੇ ਜੇ ਉਸ ਹਿਸਾਬ ਨਾਲ ਜੇ ਦੇਖੀਏ, ਅੱਜ ਦੀ ਗੱਲ ਕਰੀਏ, ਅੱਜ ਤੱਕ 2.5 ਕਿੱਲਿਆਂ ਦੇ ਮੁੱਲ 'ਚ, ਤੇ ਅੱਜ ਤਾਂ ਜੇ ਦੇਖੀਏ 10 ਲੱਖ ਦੇ ਅੰਦਰ ਬਾਹਰ ਅੱਧੇ ਕਿੱਲੇ ਦੇ ਮੁੱਲ 'ਚ tractor ਆ ਜਾਂਦਾ ਅੱਜ।
ਇਹ ਢਾਈਆਂ ਕਿੱਲਿਆਂ ਦੇ ਮੁੱਲ 'ਚ ਆਇਆ। ਹਾਂ ਹਾਂ, tractor ਹੈ। ਨਹੀਂ, ਹੁਣ ਜਿਹੜੀ ਗੱਲ ਆ, ਹੁਣ tractor ਲੈਣਾ ਕੋਈ ਔਖਾ ਨਹੀਂ, ਉਦੋਂ tractor ਵਿਰਲੇ ਲੈਂਦੇ, ਉਦੋਂ tractor ਔਖਾ ਸੀ।
ਬਿਲਕੁਲ, ਬਹੁਤ ਔਖਾ ਸੀਗਾ।
ਉਦੋਂ ਇੱਕ ਤਾਂ ਇਉਂ ਹੀ 10 ਕਿੱਲਿਆਂ ਦੇ ਨੰਬਰ ਲੈਂਦੇ, ਬਾਹਲਿਆਂ ਦੇ ਨੰਬਰ ਨਹੀਂ ਸੀ ਹੁੰਦੇ।
ਹਾਂਜੀ।
ਤੇ ਚੌਥਾ ਹਿੱਸਾ ਪੈਸੇ ਜਮ੍ਹਾਂ ਕਰਾਉਂਦੇ ਸੀਗੇ, ਤੇ ਉਦੋਂ ਕਣਕ ਵੀ 75 ਕੁ ਰੁਪਈਏ ਸੀਗੀ, 75, 80, 85 ਰੁਪਈਏ।
ਠੀਕ ਹੈ। ਹਾਂਜੀ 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 ਹਾਂਜੀ।
ਤੇ ਝੋਨਾ ਵੀ ਸਸਤਾ ਸੀ। ਜੇ ਪੈਲੀ ਦਾ ਰੇਟ ਸਸਤਾ ਸੀ, tractor ਝੋਨਾ ਉਸ ਹਿਸਾਬ ਨਾਲ ਇਹ ਟਰੈਕਟਰਾਂ ਦਾ ਮੁੱਲ ਉਦੋਂ ਬਹੁਤ ਜ਼ਿਆਦਾ ਸੀ।
ਬਹੁਤ ਜ਼ਿਆਦਾ ਸੀਗਾ, ਇਹ ਗੱਲ ਵਾਕਈ।
ਹਾਂ,
ਉਦੋਂ ਫਸਲ ਕਿੰਨੀ ਕੁ ਹੁੰਦੀ ਸੀਗੀ?
ਫਸਲ ਥੋੜ੍ਹੀ ਹੁੰਦੀ।
ਥੋੜੀ ਫਸਲ ਹੁੰਦੀ ਸੀਗੀ।
ਹਾਂ, ਤੇ ਉਦੋਂ ਇਹ ਸੀ ਗੱਲ ਬਸ।
ਬਿਲਕੁਲ ਜੀ।
ਪਹਿਲਾਂ ਉਦੋਂ ਸਾਡੇ ਕੋਲੇ ਫਰਗੂਸਨ ਹੁੰਦਾ ਸੀਗਾ।
ਅੱਛਾ ਜੀ।
ਹਾਂ, ਉਹ ਸਾਡਾ ਡੈਡੀ ਚਲਾਉਂਦਾ ਹੁੰਦਾ ਸੀ, ਉਹ ਸੀਗਾ।
ਠੀਕ ਹੈ, ਠੀਕ ਹੈ।
ਚਲੋ, ਤੁਹਾਨੂੰ ਤਾਂ ਜਾਣੀ ਕਿ ਬਚਪਨ 'ਚ ਹੀ ਟ੍ਰੈਕਟਰ ਮਿਲ ਗਏ ਸੀਗੇ।
ਹਾਂ, ਇਹ ਫਰਗੂਸਨ ਦੀ ਕਿਸਮ ਹੀ ਰੱਖ ਤੂੰ।
ਹਾਂਜੀ, ਹਾਂਜੀ।
ਉਵੇਂ ਹੀ ਇਹਦਾ ਹਿੱਸਾ ਅਗਲਾ।
ਹਾਂ, ਇਹ ਇਹਨਾਂ ਨੇ ਉਦੋਂ ਜਦੋਂ ਇਹ Ford ਤੇ ਫਰਗੂਸਨ ਇਹ ਇਕੱਠੇ ਇਹਨਾਂ ਨੇ ਟ੍ਰੈਕਟਰ ਤਿਆਰ ਵੀ ਕੀਤੇ ਸੀ, ਕੁਝ ਕਰਨ ਲੱਗੇ ਸੀਗੇ ਇਹ।
ਹਾਂ, ਹਾਂ।
ਇਹ ਇਕੱਠੇ ਵੀ ਹੋਏ ਸੀਗੇ।
ਇਕੱਠੇ ਵੀ ਹੋਏ ਸੀ।
ਹਾਂਜੀ।
ਆਹ ਜਿਹੜੀ ਮੂਹਰਲੇ ਹਿੱਸੇ ਦੀ ਬਣਤਰ ਆ ਨਾ, ਹਾਂਜੀ, ਇਹਦੀ ਫਰਗੂਸਨ ਵਾਂਗੂ ਹੀ ਹੈ। ਉਵੇਂ ਹੀ ਇਹਦੀ ਸੈਂਟਰ ਪੈਨਲ ਲੱਗੀ ਉਹਦੇ ਵਾਂਗੂ।
ਠੀਕ ਹੈ ਜੀ, ਠੀਕ ਹੈ। ਨਹੀਂ, ਬਹੁਤ ਵਧੀਆ, ਬਹੁਤ ਸੋਹਣਾ ਤਿਆਰ ਕੀਤਾ ਵਾ।
ਹਾਂ।
ਤੇ ਧੰਨਵਾਦ ਜੀ, ਤੁਸੀਂ ਵੀ ਕੰਮ ਕਰਨਾ ਹੁਣ, ਕੱਦੂ ਦਾ ਕੰਮ ਚੱਲੀ
ਨਹੀਂ, ਮੈਂ ਤਾਂ ਸੁਹਾਗਾ ਮਾਰਨਾ ਹੀ, ਆ ਜਾ ਤੂੰ ਪੀ ਲਾ ਪਾਣੀ ਤਾਂ।
ਠੀਕ ਹੈ ਜੀ।
ਫੇਰ ਹੀ ਆ।
ਓਕੇ ਜੀ।
ਓਕੇ, ਓਕੇ, ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।